ਤੁਸੀਂ ਦੇਖ ਰਹੇ ਹੋ ਆਪਣਾ ਇੰਡੀਆ। ਆਪਾਂ ਅੱਜ ਗੱਲਬਾਤ ਕਰਦੇ ਹਾਂ ਸਰਪੰਚ ਹਰਵਿੰਦਰ ਸਿੰਘ ਪਿੰਡ ਘਣਗਸ, ਜੋ ਕਿ ਉਹਨਾਂ ਦੇ ਪਿੰਡ ਦੇ ਇੱਕ ਲੜਕਾ ਤਾਰਾ ਸਿੰਘ, ਜਿਨ੍ਹਾਂ ਨੂੰ ਕੱਲ੍ਹ ਨੂੰ ਕਿਲ੍ਹਾ ਰਾਏਪੁਰ ਪਿੰਡ ਵਿਖੇ ਸਨਮਾਨਿਤ ਕੀਤਾ ਜਾ ਰਿਹਾ ਹੈ। ਉਹਦੇ ਸੰਬੰਧ ਵਿੱਚ ਆਪਾਂ ਗੱਲਬਾਤ ਕਰਦੇ ਹਾਂ ਸਰਪੰਚ ਹਰਵਿੰਦਰ ਸਿੰਘ ਨਾਲ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ, ਆਪਣਾ ਇੰਡੀਆ ਵਿੱਚ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ।
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਆਪਣਾ ਇੰਡੀਆ ਟੀਮ ਦਾ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਦਰਸ਼ਕਾਂ ਦੇ ਰੂਬਰੂ ਹੋਣ ਦਾ। ਧੰਨਵਾਦ ਜੀ ਬਹੁਤ ਬਹੁਤ। ਤੇ ਅਸੀਂ ਜਾਣਕਾਰੀ ਦੇਣਾ ਚਾਹੁੰਦੇ ਹਾਂ ਕਿ ਜਿਹੜੀ ਕਿਲ੍ਹਾ ਰਾਏਪੁਰ ਦੀ ਮਿੰਨੀ ਓਲੰਪਿਕ ਹੁੰਦੀਆਂ ਨੇ, ਉਹਦੇ ਵਿੱਚ ਇਸ ਵਾਰ ਸਿਰਫ ਛੇ ਪਲੇਅਰਾਂ ਦਾ ਜਾਂ ਕੋਈ ਉੱਚ ਅਹੁਦੇ 'ਤੇ ਬੈਠੇ ਨੇ, ਉਹਨਾਂ ਦਾ ਸਨਮਾਨ ਹੋ ਰਿਹਾ। ਉਹ ਛੇ ਮੈਂਬਰਾਂ ਦੇ ਵਿੱਚ ਸਾਡੇ ਪਿੰਡ ਘਣਗਸ ਤੋਂ ਸਰਦਾਰ ਅਵਤਾਰ ਸਿੰਘ ਤਾਰਾ ਜੀ, ਜਿਹਨੂੰ ਕਬੱਡੀ ਦੇ ਵਿੱਚ ਤਾਰਾ ਨਾਂ 'ਤੇ ਜਾਣਿਆ ਜਾਂਦਾ। ਸਾਡੇ ਨਗਰ ਦੇ ਦੋ ਪਲੇਅਰ ਪੂਰੇ ਟੌਪ ਦੇ ਹੋਏ ਨੇ, ਤਾਰਾ ਅਤੇ ਬੋਲਾ। ਉਹ ਉੱਨੀ ਸੌ ਛਿਹੱਤਰ ਵਿੱਚ ਇੰਗਲੈਂਡ ਦੀ ਟੀਮ ਟੀਮ ਵਿੱਚ ਇੰਗਲੈਂਡ 'ਚ ਖੇਡਣ ਗਏ ਸੀਗੇ ਅਤੇ ਉੱਥੇ ਹੀ ਹੁਣ ਵਸੇ ਹੋਏ ਨੇ ਅਤੇ ਅੱਜ ਕੱਲ੍ਹ ਆਪਣੇ ਇੰਡੀਆ ਦੇ ਵਿੱਚ ਆਏ ਹੋਏ ਨੇ ਅਤੇ ਕਿਲ੍ਹਾ ਰਾਏਪੁਰ ਦੀਆਂ ਮਿੰਨੀ ਓਲੰਪਿਕ 'ਚ ਉਹਨਾਂ ਨੂੰ ਜਿਹੜਾ ਸਨਮਾਨਿਤ ਕੀਤਾ ਜਾ ਰਿਹਾ ਅਤੇ ਉਹਨਾਂ ਦਾ ਬੇਟਾ ਇਸ ਟਾਈਮ ਇੰਗਲੈਂਡ ਦੇ ਕਿੰਗ ਚਾਰਲਸ ਨਾਲ ਸਿਕਿਉਰਿਟੀ ਚੀਫ ਦੇ ਵਜੋਂ ਨੌਕਰੀ ਕਰ ਰਿਹਾ ਜੀ।
ਆਪਣੇ ਨਵੀਂ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਆ ਸਰਪੰਚ ਸਾਹਿਬ?
ਨਵੀਂ ਨੌਜਵਾਨ ਪੀੜ੍ਹੀ ਨੂੰ ਇਹੀ ਕਹਿੰਦੇ ਹਾਂ ਵੀ ਨਸ਼ੇ ਪੱਤਿਆਂ ਤੋਂ ਤੁਸੀਂ ਦੂਰ ਰਹੋ, ਕਿਉਂਕਿ ਅੱਜ ਕੱਲ੍ਹ ਨਸ਼ਿਆਂ ਦਾ ਇੱਕ ਬੜਾ ਭੈੜਾ ਦੌਰ ਚੱਲ ਰਿਹਾ, ਜਿਹਦੇ ਵਿੱਚ ਨਵੀਂ ਪੀੜ੍ਹੀ ਲਗਾਤਾਰ ਗ੍ਰਸਤ ਹੁੰਦੀ ਜਾ ਰਹੀ ਆ। ਉਹਨਾਂ ਨੂੰ ਖੇਡਾਂ ਵੱਲ ਲਿਆਉਣ ਲਈ, ਪ੍ਰੇਰਿਤ ਕਰਨ ਲਈ ਸਰਕਾਰ ਨੂੰ ਵੀ ਉਪਰਾਲੇ ਕਰਨੇ ਚਾਹੀਦੇ ਨੇ, ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਉਪਰਾਲੇ ਕਰਨੇ ਚਾਹੀਦੇ ਨੇ। ਸਮਾਜ ਦੇ ਵਿੱਚ ਬੱਚਿਆਂ ਨੂੰ, ਬੱਚਿਆਂ ਤੋਂ ਬਿਨਾਂ, ਭਵਿੱਖ ਤੋਂ ਬਿਨਾਂ ਸਾਡਾ ਕੁਛ ਨਹੀਂ, ਸਾਡੇ ਹੱਥ ਕੁਛ ਨਹੀਂ ਹੈਗਾ। ਬੱਚਿਆਂ ਨੂੰ ਬਚਾਉਣ ਲਈ ਜਿੰਨਾ ਵੀ ਉਪਰਾਲਾ ਹੋ ਸਕੇ ਕਰਨਾ ਚਾਹੀਦਾ ਸਭ ਨੂੰ ਰਲ ਮਿਲ ਕੇ ਜੀ।
ਧੰਨਵਾਦ।
ਧੰਨਵਾਦ ਜੀ।